ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਛੱਬੀ ਤਰੀਕ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਪੰਥ ਤੇ ਗ੍ਰੰਥ ਦੀ ਲੜਾਈ ਲੜਨ ਜਾ ਰਹੇ ਨੇ। ਇੱਕ ਕਣਕ ਦਾ ਦਾਣਾ ਵੀ ਉਸ ਇਨਸਾਨ ਦੇ ਅੰਦਰ ਨਹੀਂ ਗਿਆ। ਉਹ ਕਿਹਦੀ ਲੜਾਈ ਹੈ? ਉਹ ਆਪਣੀ ਲੜਾਈ ਹੈ। ਦਿੱਲੀ ਦੇ ਵਿੱਚ ਵੀ ਚਾਂਦਨੀ ਚੌਂਕ ਦੇ ਵਿੱਚ ਪਹਿਲਾਂ ਸ਼ਹੀਦੀਆਂ ਪਾ ਕੇ ਉਦੋਂ ਇਹ ਪ੍ਰਾਪਤ ਕੀਤੀਆਂ ਸੀਗੀਆਂ, ਤਾਂ ਹੁਣ ਵੀ ਜਿਹੜੀ ਇਹ ਸਵਾਮੀਨਾਥਨ ਦੀ ਰਿਪੋਰਟ ਹੈ, ਇਹ ਬੁੱਚੜ ਸਰਕਾਰ ਨਹੀਂ ਦੇਣਾ ਜਾ ਰਹੀ। ਤਾਂ ਦੇਖੋ ਉਸ ਇਨਸਾਨ ਦੀ ਆਪਣੇ ਲਈ ਕਿੰਨੀ ਵੱਡੀ ਕੁਰਬਾਨੀ ਹੈ ਕਿ ਮੈਂ ਆਪ ਦਾ ਸਰੀਰ ਇੱਥੇ ਤਿਆਗ ਦੂੰਗਾ। ਜੇ ਸਰਕਾਰ ਮਨਮੁਖ ਹੈ ਤਾਂ ਵੇਖੋ, ਮਨਮੁਖ ਉਦੋਂ ਹੁੰਦਾ ਹੈ, ਬਿਨ ਸੰਤੋਖ ਨਹੀਂ ਕੋ ਰਾਜਾ ਜੋ ਦੁਨੀਆ ਸਾਜੀ ਹੈ, ਰਾਜੇ ਰਾਜ ਸੀ ਕਰਦੇ ਬਹਿੰਦੇ ਵਿੱਚ ਪਰਜਾ ਦੀ ਗੱਲ ਦੁੱਖ ਸੁੱਖ ਦੀ ਸੀ ਕਰਦੇ। ਉਹ ਹੁਣ ਰਾਜੇ ਨਹੀਂ ਪੈਦਾ ਹੋਏ, ਹੁਣ ਰਾਜੇ ਸੰਦੂਖੜੀਆਂ ਵਿੱਚੋਂ ਪੈਦਾ ਹੁੰਦੇ ਨੇ ਤੇ ਉਹ ਫਿਰ ਬਹੁਤ ਵੱਡੇ ਵੱਡੇ ਡਾਕੇ ਮਾਰਦੇ ਨੇ। ਇਹ ਪੰਥ ਤੇ ਗ੍ਰੰਥ ਦੀ ਲੜਾਈ ਵੀਰੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਨ ਆਏ ਆ ਕਿ ਜੋ ਅਸੀਂ ਚਾਰ ਤਰੀਕ ਨੂੰ ਉੱਥੇ, ਮੇਰੀ ਐਡੀ ਉਮਰ ਹੋ ਗਈ, ਸਰਦਾਰ ਜਗਜੀਤ ਸਿੰਘ ਜੀ ਦਾ ਸੰਦੇਸ਼ ਚਾਲੀਵੇਂ ਦਿਨ ਉਹ ਡਾਕਟਰਾਂ ਨੇ ਮਨਾ ਕੀਤਾ ਸੀ, ਪਰ ਫਿਰ ਵੀ ਸਾਧ ਸੰਗਤ ਦੇ ਦਰਸ਼ਨ ਕੀਤੇ। ਇਸ ਤਰ੍ਹਾਂ ਦੇ ਇਨਸਾਨ ਬਹੁਤ ਘੱਟ ਪੈਦਾ ਹੁੰਦੇ ਨੇ। ਤੇ ਆਪਣੇ ਨਗਰ ਨੂੰ ਵੀ ਬੇਨਤੀ ਕਰਦੇ ਆ ਯਾਰ, ਉੱਥੇ ਝੁੰਬੇ ਦਾ ਨਾਂ ਅਸੀਂ ਲਿਖਿਆ, ਰਹਿਣ ਬਸੇਰਾ ਬਣਾਇਆ, ਸਾਡੇ ਵਿੱਚ ਅਜਮੇਰ ਸਿੰਘ ਜੀ ਵੀ ਖਾਲਸਾ ਬੜੇ ਲੰਮੇ ਦਿਨ ਲਾ ਕੇ ਆਏ ਨੇ। ਤੇ ਤੁਹਾਡਾ ਸਭਨਾਂ ਦਾ ਹੀ ਫਰਜ਼ ਹੈ, ਜਾਣਾ ਚਾਹੀਦਾ। ਇਕੱਲੇ ਇੱਕ ਦੀ ਲੜਾਈ ਨਹੀਂ, ਨਾ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਲੜਾਈ ਹੈ ਤੇ ਨਾ ਸਿੱਧੂਪੁਰ ਜਥੇਬੰਦੀ ਦੀ ਲੜਾਈ ਹੈ, ਇਹ ਅੰਸ਼ ਤੇ ਬੰਸ ਦੀ ਲੜਾਈ ਹੈ। ਛੋਟਾ ਦੁਕਾਨਦਾਰ ਮਰ ਜਾਊਗਾ, ਛੋਟਾ ਕਿਸਾਨ ਮਰ ਜਾਊਗਾ। ਬਾਹਲਾ ਸਮਾਂ ਨਹੀਂ ਲੈਣਾ ਤੁਹਾਡਾ। ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ ਸਾਧ ਸੰਗਤ ਜੀ, ਬੀਬੀਆਂ, ਮਾਈਆਂ, ਗੁਰੂ ਘਰ ਦੀ ਕਮੇਟੀ ਵੱਲੋਂ ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।